Kurali ਵਿੱਚ ਖੁੱਲਿਆ ਬ੍ਰਾਂਡਡ ਇਤਰ ਦਾ ਪਹਿਲਾ Store. ਹੁਣ ਤੁਹਾਨੂੰ ਬ੍ਰਾਂਡਡ ਇਤਰ ਲੈਣ ਲਈ ਚੰਡੀਗੜ੍ਹ ਜਾਂ ਹੋਰ ਵੱਡੇ ਸ਼ਹਿਰਾਂ ਵਿੱਚ ਨਹੀਂ ਜਾਣ ਦੀ ਪਵੇਗੀ ਲੋੜ। ਦੇਸ਼ ਦੇ ਕਈ ਵੱਡੇ ਫਿਲਮੀ ਅਦਾਕਾਰ, ਖਿਡਾਰੀ ਅਤੇ ਸਿਆਸੀ ਆਗੂਆਂ ਦੀ ਪਸੰਦ ਹਨ ਇਹ ਬ੍ਰਾਂਡਡ ਇਤਰ। ਸਤਾਨਵੇਂ ਅੱਠ ਸੌ ਸੱਤ ਜ਼ੀਰੋ ਜ਼ੀਰੋ ਛੇ ਸੌ ਇਕਵੰਜਾ ਨੰਬਰ ਤੇ ਫੋਨ ਕਰ ਘਰ ਬੈਠੇ ਮੰਗਵਾਓ ਬ੍ਰਾਂਡਡ ਇਤਰ। ਸ਼ੋਪਿੰਗ ਕਰਨ ਆਏ ਗ੍ਰਾਹਕ ਵੀ ਕਰ ਰਹੇ ਹਨ ਬ੍ਰਾਂਡਡ ਇਤਰਾਂ ਦੀ ਤਾਰੀਫ।
ਵੀਰੇ, ਇੰਸਟਾਗ੍ਰਾਮ 'ਤੇ ਦੇਖੀ ਸੀ, ਇੱਕ ਮੁੰਡੇ ਨੇ ਪਾਈ ਹੋਈ ਸੀ ਵੀਰ ਦੇ ਪੇਜ ਦੀ, ਫਿਰ ਇੱਥੇ ਵਿਜਿਟ ਕੀਤਾ ਸੀ। ਵੀਰ ਤੋਂ ਲੈ ਕੇ ਗਏ ਆ ਪਹਿਲਾਂ ਵੀ, ਵਧੀਆ ਰਿਵਿਊ ਉਹਦਾ।
ਅਪਲਾਈ ਕਰਕੇ ਦੇਖੋ, ਤੁਹਾਨੂੰ ਆਪ ਹੀ ਮਤਲਬ ਕਿਸੇ ਨੂੰ ਕਿਸੇ ਨੂੰ ਐਕਸਪਲੇਨ ਕਰਨ ਦੀ ਵੀ ਲੋੜ ਨਹੀਂ ਪੈਣੀ। ਤੁਸੀਂ ਆਪ ਹੀ ਮਤਲਬ ਇੱਕ ਇੱਕ ਵਾਰ ਮਤਲਬ ਯੂਜ਼ ਕਰੋਗੇ ਤਾਂ ਤੁਹਾਨੂੰ ਫੀਲ ਹੋਊਗਾ ਮੈਂ ਕੁਛ ਲਗਾਇਆ।
ਅਤੇ ਮੈਂ ਜ਼ਰੂਰ ਰੈਕਮੈਂਡ ਕਰਾਂਗਾ ਕਿ ਸਾਰੇ ਜਿਹੜੇ ਵੀ ਅਤਰ ਦੇ ਜਾਂ ਅੱਛੀ ਤਰ੍ਹਾਂ ਦੀ ਜਿਹੜੀ ਸੁਗੰਧ ਆ ਉਹਦੇ ਸ਼ੌਕੀਨ ਹੋਣ ਤਾਂ DIVINE DOSE ਜਿਹੜੀ ਇਹਨਾਂ ਦੀ ਸ਼ੋਪ ਹੈ, ਇਹਦੇ 'ਤੇ ਦਿੱਤੇ ਨੰਬਰਾਂ 'ਤੇ ਵੀ ਕਾਲ ਕਰ ਸਕਦੇ ਆ ਅਤੇ।
ਮੈਂ ਅੱਜ DIVINE DOSE 'ਤੇ ਦੁਬਾਰਾ ਵਿਜ਼ਿਟ ਕੀਤਾ ਅਤੇ ਇੱਥੇ ਆ ਕੇ ਮੈਨੂੰ ਦੋ ਨਵੀਆਂ ਫਰੈਗਰੈਂਸਿਸ ਮਿਲੀਆਂ, ਦੁਬਈ ਨਾਈਟ ਅਤੇ ਊਦ ਅਫਰੀਕੀ।
ਇਤਰ ਦੀ ਆਡੀਅੰਸ ਅਲੱਗ ਹੈ ਜੀ। ਮੈਂ ਸੋਰੀ ਟੂ ਸੇ, ਜਿੱਦਾਂ ਹੁਣ ਮਰਸੀਡੀਜ਼ ਇੱਕ ਸਡਾਨ ਹੋ ਗਈ, ਇੱਕ ਨੋ ਨੋਰਮਲ ਕਾਰ ਹੋ ਗਈ, ਮਰਸੀਡੀਜ਼ ਦੀ ਜਿਹੜੀ ਆਡੀਅੰਸ ਉਹ ਅਲੱਗ ਹੋਏਗੀ। ਇੱਦਾਂ ਹੀ ਇਤਰ ਅਤੇ ਊਦ ਦੇ ਜਿਹੜੇ ਸ਼ੌਕੀਨ ਨੇ, ਉਹਨਾਂ ਦੀ ਆਡੀਅੰਸ ਅਲੱਗ ਹੁੰਦੀ ਹੈ।
Kurali ਦੇ ਵਿੱਚ ਖੁੱਲ ਚੁੱਕਿਆ ਹੈ ਇਤਰ ਦਾ ਪਹਿਲਾ Store, ਜਿੱਥੇ ਕਿ ਬ੍ਰਾਂਡਡ ਇਤਰ ਮਿਲਦੇ ਹਨ। ਇਹ Store ਕਿੱਥੇ ਹੈ, ਉਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਅ, ਦਿਖਾਣ। ਇਹ ਇੰਦਰਾ ਚੱਕੀ ਦੇ ਵਾਲ ਇੰਦਰਾ ਚੱਕੀ ਵਾਲਾ ਰਸਤਾ ਹੈ, ਜੋ ਕਿ ਬਾਲਮੀਕੀ ਮੁਹੱਲੇ ਤੇ ਜਾ ਕੇ ਅ, ਖਤਮ ਹੁੰਦਾ ਹੈ। ਤੇ Store ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਅਤੇ ਦਿਖਾਉਂਦੇ ਹਾਂ ਕਿਹੜੇ ਕਿਹੜੇ ਬ੍ਰਾਂਡਡ ਇੱਥੇ ਇਤਰ ਅ, ਮਿਲਦੇ ਨੇ। ਤੇ ਤਸਵੀਰਾਂ ਤੁਹਾਨੂੰ ਅਸੀਂ ਦੁਕਾਨ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਤਰ, ਜੋ ਕਿ ਬ੍ਰਾਂਡਡ ਇਤਰ ਨੇ, ਉਹ ਸਾਰੇ ਇਤਰ ਇੱਥੇ ਕਾਫੀ ਸਸਤੇ ਰੇਟ ਤੇ ਅਤੇ ਵਧੀਆ ਕੁਆਲਿਟੀ ਦੇ ਵਿੱਚ ਪਿਓਰ ਮਿਲਦੇ ਹਨ। ਤੇ ਦੁਕਾਨ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ। ਸਾਡੇ ਨਾਲ ਦੁਕਾਨ ਦੇ ਮਾਲਕ ਵੀ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਤੇ ਇਹਨਾਂ ਤੋਂ ਜਾਣਦੇ ਆ ਕਿ ਕਿਹੜੇ-ਕਿਹੜੇ ਕੁਆਲਿਟੀ ਉਹਨਾਂ ਕੋਲ ਹੁੰਦੀ ਹੈ ਤੇ ਇਤਰ ਕਿਹੜੇ ਕਿਹੜੇ ਇਤਰ ਉਹਨਾਂ ਕੋਲ ਹੁੰਦੇ ਆ। ਸਰ, ਆਪਣਾ ਨਾਮ ਕੀ ਹੈ?
ਮੇਰਾ ਨਾਮ ਗੁਰਿੰਦਰ ਹੈ ਜੀ, ਗੁਰਿੰਦਰ ਸਿੰਘ।
ਅ, ਪਹਿਲਾਂ ਤਾਂ ਭਾਜੀ ਆਪਣਾ ਫੋਨ ਨੰਬਰ ਦੱਸ ਦਿਓ ਤੇ ਆਪਣੀ ਸ਼ੋਪ ਦਾ ਐਡਰੈਸ ਦੱਸ ਦਿਓ।
ਮੇਰਾ ਮੋਬਾਈਲ ਨੰਬਰ ਹੈ ਜੀ nine seven eight zero seven double zero six five one, ਸਤਾਨਵੇਂ ਅੱਠ ਸੌ ਸੱਤ ਜ਼ੀਰੋ ਜ਼ੀਰੋ ਛੇ ਸੌ ਇਕਵੰਜਾ। ਇਹ ਜਦ ਆਪਾਂ ਬੱਸ ਸਟੈਂਡ ਤੋਂ ਮੋਰਿੰਡਾ ਰੋਡ 'ਤੇ ਆਉਂਦੇ ਨਾ, ਇੰਦਰਾ ਟੱਚ ਚੱਕੀ ਆਉਂਦੀ ਪੂਰੀ ਮੈਡੀਕਲ ਸਟੋਰ, ਉਹਦੇ ਨਾਲ ਹੀ ਗਲੀ ਉਤਰਦੀ ਹੈ, ਉਹ ਰੋਡ ਦੇ ਉੱਪਰ ਹੀ ਹੈ ਬਿਲਕੁਲ ਨਾਲ ਹੀ, ਦੋ ਚਾਰ ਦੁਕਾਨਾਂ ਛੱਡ ਕੇ।
ਕੀ ਕੀ ਕੁਆਲਿਟੀਆਂ ਹੁੰਦੀਆਂ ਆਪਣੇ ਕੋਲ? ਪਹਿਲਾ ਸਟੋਰ ਦੇਖਿਆ Kurali 'ਚ ਜਿਹੜਾ ਇਤਰ ਦਾ ਖੁੱਲਿਆ ਹੋਇਆ ਹੈ।
ਹਾਂਜੀ, ਆਪਣੇ ਕੋਲ ਐਰੇਬਿਕ, ਇੰਡੀਅਨ ਅਤੇ ਥੋੜ੍ਹਾ ਜਿਹਾ ਫਰੈਂਚ ਪਰਫਿਊਮ ਆਪਣੇ ਕੋਲ ਅਵੇਲੇਬਲ ਹੈਗੇ ਨੇ। ਬਾਕੀ ਅਕੋਰਡਿੰਗ ਟੂ ਟੇਸਟ ਬੰਦੇ ਨੂੰ ਕਿਹੜਾ ਪਸੰਦ ਹੈ, ਕਿਸੇ ਨੂੰ ਸਟਰੋਂਗ ਪਸੰਦ ਹੈ, ਕਿਸੇ ਨੂੰ ਘੱਟ ਪ੍ਰੋਜੈਕਸ਼ਨ ਵਾਲਾ ਪਸੰਦ ਹੈ, ਕਿਸੇ ਨੂੰ ਫਲੋਰਲ ਪਸੰਦ ਹੈ, ਸਾਰੀ ਵਰਾਇਟੀਆਂ ਆਪਣੇ ਕੋਲ ਹੈਗੀਆਂ ਨੇ। ਪੰਜਾਹ ਤੋਂ ਪਲੱਸ ਇਸ ਟਾਈਮ ਵਰਾਇਟੀ ਅਵੇਲੇਬਲ ਹੈ ਆਪਣੇ ਕੋਲ।
ਇਹ ਕਿਸ ਤਰ੍ਹਾਂ ਤੁਹਾਨੂੰ ਲੱਗਿਆ ਵੀ ਮੈਨੂੰ ਇਤਰ ਦਾ ਕਾਰੋਬਾਰ ਕਰਨਾ ਚਾਹੀਦਾ ਹੈ?
ARUN ਜੀ, ਸ਼ੁਰੂ ਤੋਂ ਸ਼ੌਂਕ ਸੀ ਇਸ ਚੀਜ਼ ਦਾ, ਐਕਸਪੈਰੀਮੈਂਟ ਕਰਨਾ, ਕਿੱਦਾਂ ਬਣਦਾ, ਇੱਦਾਂ ਬਣਦਾ। ਜਿੱਦਾਂ ਹੁਣ ਇਹ ਮਸਕ ਸਾਫੀ ਹੈ, ਇਹਦੇ ingredient saffron, saffron, amber, musk ਇਹ ਹੈਗੇ ਨੇ। ਅਲੱਗ ਅਲੱਗ ਸਭ ਦੇ ਇੰਗਰੀਡੀਐਂਟ ਆਪਣੇ ਆਪਣੇ ਨੇ ਅਤੇ ਅਸੀਂ ਖੁਦ ਆਇਆ ਵੀ ਖੁਦ ਬਣਾਉਣਾ ਸ਼ੁਰੂ ਕਰੀਏ, that's why.
ਅ, ਭਾਜੀ, ਜਿਹੜੇ ਬੋਲੀਵੁੱਡ ਦੇ ਐਕਟਰ ਹੈ ਉਹ ਵੀ ਇਤਰ ਯੂਜ਼ ਕਰਦੇ ਨੇ, ਉਹਦੇ ਬਾਰੇ ਵੀ ਜਾਣਕਾਰੀ ਦਓਗੇ ਕੁਝ?
ਕਿਉਂਕਿ ਇਤਰ ਇਸ ਲਈ ਯੂਜ਼ ਕਰਦੇ ਨੇ ਜੀ ਕਿਉਂਕਿ ਇਹ 'ਚ ਕੈਮੀਕਲ ਨਹੀਂ ਹੁੰਦਾ, ਐਲਕੋਹਲ ਫਰੀ ਹੁੰਦੇ ਨੇ ਸਾਰੇ, ਇਹ ਆਇਲ ਬੇਸਡ ਹੁੰਦੇ ਨੇ। ਐਲਕੋਹਲ ਨੂੰ ਆਪਾਂ ਇੱਦਾਂ ਰਬ ਕਰਕੇ ਕੱਪੜੇ 'ਤੇ ਲਾਉਣਾ, that's why ਉਹਨਾਂ ਦੀ ਬਾਡੀ 'ਤੇ ਸਟੇਅ ਕਰਦਾ। ਜਿਹੜੇ ਆਪਾਂ ਪਰਫਿਊਮ ਦੂਜੇ ਲਾਉਂਦੇ ਨੇ, ਉਹ 'ਚ ਐਲਕੋਹਲ ਕਿਤੇ ਨਾ ਕਿਤੇ ਹੁੰਦਾ ਹੀ ਹੁੰਦਾ। ਇਸ ਕਰਕੇ
ਕੁਝ ਬੋਲੀਵੁੱਡ ਦੇ ਐਕਟਰਾਂ ਦੇ ਬਾਰੇ ਜਾਣਕਾਰੀ ਦੇ ਦੂੰਗੇ ਵੀ ਕਿਹੜੇ ਕਿਹੜੇ ਐਕਟਰ ਕਿਹੜੇ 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 ਅ, ਇਤਰ ਲਗਾਉਂਦੇ ਨੇ?
ਆਪਾਂ ਉਹ ਲਿਸਟ ਲਾਈ ਹੋਈ ਸਾਹਮਣੇ ਜੀ, ਆਪਣੇ ਕੋਲ ਲਿਸਟ ਲੱਗੀ ਹੋਈ ਹੈ ARUN ਜੀ। ਵਿਰਾਟ ਕੋਹਲੀ ਦਾ ਕ੍ਰੇਡ ਵਿਕਿੰਗ, ਦੁਨਹਿਲ ਆਇਲ ਫਰਾਡ ਹੋ ਗਿਆ, ਗੁੱਚੀ ਫਲੋਰਾ, ਮਸਕ ਸਾਫੀ, ਗੁੱਚੀ ਗਿਲਟੀ, ਤਾਮ ਦਾ ਉਹ ਹੋ ਗਿਆ, ਇਹ ਸਾਰੇ ਸੈਲੀਬ੍ਰਿਟੀ ਵਾਲੇ ਪਰਫਿਊਮਸ ਨੇ।
ਜਿਹੜੀ ਰੇਂਜ ਆਪਣੇ ਕੋਲ ਕਿਸ ਰੇਂਜ ਤੋਂ ਸਟਾਰਟ ਹੁੰਦੇ ਆ ਤੇ ਕਿੰਨੇ ਤੱਕ ਰੱਖੇ ਹੋਏ ਆ
ਆਪਣਾ ਥ੍ਰੀ ਹੰਡਰਡ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ।
ਤੇ ਕਿੰਨੀ ਕੁ ਕੁਆਲਿਟੀਆਂ ਆਪਣੇ ਕੋਲ?
ਅਰੈਬਿਕ ਹੈਗੀ ਹੈ, ਅਰੈਬਿਕ ਦੇ ਵਿੱਚ ਪੰਦਰਾਂ ਤੋਂ ਵੀਹ ਕੁਆਲਿਟੀਆਂ ਹੈਗੀਆਂ ਨੇ, ਫਰੈਂਚ ਦੇ ਵਿੱਚ ਪੰਦਰਾਂ ਤੋਂ ਵੀਹ ਨੇ, ਇੰਡੀਅਨ ਦੇਸੀ ਅਤਰ ਹੋ ਗਏ, ਖਸ ਹੋ ਗਿਆ, ਰੂਹ ਖਸ ਹੋ ਗਿਆ, ਇੱਦਾਂ ਦੀ ਫਰੈਗਰੈਂਸ ਹੈਗੀਆਂ ਨੇ ਅਵੇਲੇਬਲ।
ਕੀ ਕਹਿਣਾ ਚਾਹੁੰਦੇ ਹੋ ਕਸਟਮਰ ਨੂੰ?
ਵੀ ਇੱਕ ਵਾਰ ਤੁਸੀਂ ਇਹ ਨਵੀਂ ਚੀਜ਼ ਹੈ, ਨਵਾਂ ਕਨਸੈਪਟ ਹੈ, ਇਹਨੂੰ ਜ਼ਰੂਰ ਅਪਲਾਈ ਕਰਕੇ ਦੇਖੋ, ਯੂਜ਼ ਕਰਕੇ ਦੇਖੋ। ਪਰਫਿਊਮ ਨਾਲੋਂ ਹਟ ਕੇ ਹੈ, ਤੁਹਾਨੂੰ ਇੱਕ ਖੁਦ ਤੁਹਾਡੀ ਬਾਡੀ 'ਤੇ ਤੁਹਾਨੂੰ ਕੰਪਲੀਮੈਂਟ ਲੋਕ ਦੇਣਗੇ ਕਿ ਹੈ ਕੀ ਹੈ, ਡਿਫਰੈਂਸ ਕੀ ਹੈ ਐਲਕੋਹਲ ਬੇਸ ਅਤੇ ਇਤਰ ਦੇ ਵਿੱਚ।
ਇਤਰ ਨੂੰ ਭਾਜੀ ਫੇਰ ਵੀ ਘੱਟ ਲੋਕ ਯੂਜ਼ ਕਰਦੇ ਆ, ਪਰ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪਰਫਿਊਮ ਲਗਾਈਏ, ਵੱਖਰਾ ਕੀ ਹੈ?
ਇਤਰ ਦੀ ਆਡੀਅੰਸ ਅਲੱਗ ਹੈ ਜੀ। ਮੈਂ ਸੋਰੀ ਟੂ ਸੇ, ਜਿੱਦਾਂ ਹੁਣ ਮਰਸੀਡੀਜ਼ ਇੱਕ ਸੈਡਾਨ ਹੋ ਗਈ, ਇੱਕ ਨੋਰਮਲ ਕਾਰ ਹੋ ਗਈ, ਮਰਸੀਡੀਜ਼ ਦੀ ਜਿਹੜੀ ਆਡੀਅੰਸ ਉਹ ਅਲੱਗ ਹੋਏਗੀ। ਇੱਦਾਂ ਹੀ ਇਤਰ ਅਤੇ ਊਦ ਦੇ ਜਿਹੜੇ ਸ਼ੌਕੀਨ ਨੇ, ਉਹਨਾਂ ਦੀ ਆਡੀਅੰਸ ਅਲੱਗ ਹੁੰਦੀ ਹੈ। ਇਤਰ ਵਾਲਾ ਜਦ ਇੱਧਰ ਸ਼ਿਫਟ ਕਰਦਾ ਤਾਂ ਉਹਨੂੰ ਪਤਾ ਲੱਗਦਾ।
ਤੁਹਾਡੀ ਸ਼ੋਪ ਨੂੰ ਕਿੰਨਾ ਟਾਈਮ ਹੋ ਚੁੱਕਿਆ ਜੀ?
ਔਨਲਾਈਨ ਤਾਂ ਮੈਨੂੰ ਚਾਰ ਤੋਂ ਪੰਜ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਇਹ ਸ਼ੋਪ ਨੂੰ ਆਪਾਂ ਇੱਕ ਅਪ੍ਰੈਲ ਤੋਂ ਸ਼ੁਰੂ ਕੀਤੀ Kurali ਦੇ ਵਿੱਚ।
ਤੇ ਕੋਈ ਬਾਹਰ ਤੋਂ ਕਸਟਮਰ ਵੀ ਆਉਂਦੇ ਆ?
ਆਉਂਦੇ ਨੇ ਜੀ ਔਨਲਾਈਨ ਔਡਰ, ਹਿਮਾਚਲ, ਬੱਦੀ, ਸੱਤ ਸੈਕਟਰ ਗਿਆ ਹੁਣੇ, ਗਿਲਕੋ ਪਾਰਕ ਹਿੱਲ 'ਚ ਗਿਆ, ਖਰੜ। ਔਨਲਾਈਨ ਡੇਲੀ ਆਉਂਦੇ ਰਹਿੰਦੇ ਨੇ ਔਡਰ ਵੈਬਸਾਈਟ ਥਰੂ।
ਮਿਨੀਮਮ ਆਰਡਰ ਹੈ ਭਾਜੀ ਜਿਹੜਾ, ਉਹ ਕਿੰਨੇ ਦਾ ਹੋਣਾ ਲੈਂਦੇ ਹੋ ਤੁਸੀਂ?
ਆਪਣਾ ਔਨਲਾਈਨ ਕਿਤੋਂ ਵੀ ਬੰਦਾ ਮੰਗਵਾਉਂਦਾ, ਔਨਲਾਈਨ ਸ਼ਿਪਿੰਗ ਆਪਾਂ ਫ੍ਰੀ ਕਰਦੇ ਹਾਂ, ਚਾਹੇ ਇੱਕ ਬੋਟਲ ਮੰਗਵਾ ਰਿਹਾ ਚਾਹੇ ਦੋ ਮੰਗਵਾ ਰਿਹਾ, ਸ਼ਿਪਿੰਗ ਫ੍ਰੀ ਰਹੇਗੀ।
ਅ, ਤੇ ਇੱਥੇ ਕੁਝ ਕਸਟਮਰ ਵੀ ਪੁੱਜੇ ਹੋਏ ਨੇ ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਆ?
ਹਾਂਜੀ ਵੀ ਜਗਰੂਪ ਹੈ ਵੀਰੇ।
ਕਿਹੜਾ ਪਿੰਡ ਹੈ ਜੀ?
ਮੁੰਦੋ ਸੰਗਤੀਆਂ ਤੋਂ ਵੀਰੇ।
ਤੁਸੀਂ ਅੱਜ ਉਰੇ ਇੱਤਰ ਲੈਣ ਆਏ ਹੋਏ ਹੋ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਉਰੇ ਆਉਣ ਦਾ?
ਹਾਂ। ਵੀਰੇ, ਇੰਸਟਾਗ੍ਰਾਮ 'ਤੇ ਦੇਖੀ ਸੀ, ਇੱਕ ਮੁੰਡੇ ਨੇ ਪਾਈ ਹੋਈ ਸੀ ਬੀੜ ਦੇ ਪੇਜ 'ਤੇ, ਫਿਰ ਇੱਥੇ ਵਿਜਿਟ ਕੀਤਾ ਸੀ। ਬੀੜ ਤੋਂ ਲੈ ਕੇ ਗਏ ਆ ਪਹਿਲਾਂ ਵੀ, ਵਧੀਆ ਰਿਵਿਊ ਉਹਦਾ, ਲੌਂਗ ਲਾਸਟਿੰਗ ਆ, ਚੱਲਦੇ ਆ, ਅਤੇ ਦੁਬਾਰਾ ਵਿਜਿਟ ਕੀਤਾ ਸ਼ੋਪ 'ਤੇ, ਹੁਣ ਹੋਰ ਲੈ ਕੇ ਚੱਲੇ ਆ।
ਕਿੰਨਵੀਂ ਵਾਰ ਆਏ ਹੋ ਤੁਸੀਂ ਦੁਬਾਰਾ?
ਅਸੀਂ ਦੂਜੀ ਵਾਰ ਆਏ ਆ, ਅੱਗੇ ਨੂੰ ਫੇਰ ਆਉਂਗੇ, ਹੁਣ ਦੇਖਦੇ।
ਨੂੰ ਅਸੀਂ DIVINE DOSE ਤੋਂ ਆਰਡਰ ਕੀਤੇ ਸੀਗੇ ਦੋ ਅਤਰ, ਤੇ ਇੱਕ ਡਿਓਰ ਹੈ ਤੇ ਦੂਜਾ ਅ, ਤਾਮਦਾਓ, ਤੇ ਬਹੁਤ ਅੱਛਾ ਰਿਜ਼ਲਟ ਸਾਨੂੰ ਇਹਦਾ ਮਿਲਿਆ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਫਾਲਤੂ ਦਾ ਕੋਈ ਅਲਕੋਹਲ ਵਗੈਰਾ ਕੋਈ ਮਿਕਸਚਰ ਨਹੀਂ ਹੈ, ਪਿਓਰ ਇਹ ਤੁਹਾਨੂੰ ਅਤਰ ਮਿਲਦੇ ਆ। ਇਹਨਾਂ ਦਾ ਕੋਈ ਵੀ ਆਪਣੀ ਸਕਿਨ ਤੇ ਕੋਈ ਸਾਈਡ ਇਫੈਕਟ ਕੁਝ ਨਹੀਂ ਮਿਲਦਾ। ਤੇ ਮੈਂ ਜ਼ਰੂਰ ਰეკਮੈਂਡ ਕਰਾਂਗਾ ਕਿ ਸਾਰੇ ਜਿਹੜੇ ਵੀ ਅਤਰ ਦੇ ਜਾਂ ਅੱਛੀ ਤਰ੍ਹਾਂ ਦੀ ਜਿਹੜੀ ਸੁਗੰਧ ਆ ਉਹਦੇ ਸ਼ੌਕੀਨ ਹੋਣ ਤਾਂ DIVINE DOSE ਜਿਹੜੀ ਇਹਨਾਂ ਦੀ ਸ਼ਾਪ ਹੈ, ਇਹਦੇ ਤੇ ਦਿੱਤੇ ਨੰਬਰਾਂ ਤੇ ਵੀ ਕਾਲ ਕਰ ਸਕਦੇ ਆ ਤੇ ਅ, ਇਹਨਾਂ ਦੀ ਸ਼ਾਪ ਨੂੰ ਵਿਜ਼ਿਟ ਕਰਕੇ ਵੀ ਇੱਕ ਵਾਰ ਇਹ ਜ਼ਰੂਰ ਟਰਾਈ ਕਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ DIVINE DOSE ਤੇ ਦੁਬਾਰਾ ਵਿਜ਼ਿਟ ਕੀਤਾ ਤੇ ਇੱਥੇ ਆ ਕੇ ਮੈਨੂੰ ਦੋ ਨਵੀਆਂ ਫਰੈਗਰੈਂਸਿਸ ਮਿਲੀਆਂ, ਦੁਬਈ ਨਾਈਟ ਤੇ ਊਦ ਅਫਰੀਕੀ। ਇਹ ਅੱਗੇ ਵੀ ਮੈਂ ਯੂਜ਼ ਕਰਦਾ ਹਾਂ ਤੇ ਹੋਰ ਪਾਸਿਓਂ ਮੰਗਾਉਂਦਾ ਸੀਗਾ, ਬਟ ਮੈਂ ਉੱਥੋਂ ਸੈਟੀਸਫਾਈ ਨਹੀਂ ਸੀਗਾ, ਤੇ ਇੱਥੇ ਆਉਣ ਤੋਂ ਬਾਅਦ ਮੈਨੂੰ ਹੋਰ ਬੜੇ ਨਵੇਂ ਫਰੈਗਰੈਂਸਿਸ ਦਾ ਪਤਾ ਲੱਗਿਆ ਤੇ ਇਹ ਅਕੋਰਡਿੰਗ ਟੂ your taste ਇਹ ਤੁਹਾਨੂੰ ਤਿਆਰ ਵੀ ਕਰਦੇ ਨੇ। ਜਿੱਦਾਂ ਮਰਜ਼ੀ ਤੁਸੀਂ ਆਪਣਾ ਪਰਫਿਊਮ ਤਿਆਰ ਕਰਾ ਸਕਦੇ ਹੋ, ਕੁਛ ਵੀ ਤੁਹਾਡੀ ਮਨ ਦੀ ਇੱਛਾ ਹੋਵੇ ਉਹ ਪੂਰੀ ਕਰ ਸਕਦੇ ਨੇ, ਤੇ ਮੈਂ ਇਹਨਾਂ ਨਾਲ ਬੜਾ ਸੈਟੀਸਫਾਈ ਹਾਂ। ਤੁਸੀਂ ਵੀ ਜਲਦ ਤੋਂ ਜਲਦ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਆਪਣਾ ਆਨਲਾਈਨ ਆਰਡਰ ਵੀ ਦੇ ਸਕਦੇ ਹੋ। DIVINE DOSE ਦੇ ਨਾਮ ਤੇ ਇਹਨਾਂ ਦਾ ਪੇਜ ਹੈ। ਸੋ।
ਇਸ ਦੁਕਾਨ ਤੇ ਕਸਟਮਰ ਰਜਨੀਸ਼ ਸਾਡੇ ਵੀਰ ਜੀ ਵੀ ਆਏ ਹੋਏ ਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਰਜਨੀਸ਼ ਜੀ, ਤੁਸੀਂ ਅੱਜ ਪਹੁੰਚੇ ਹੋ, ਕੀ ਲੈਣ ਪਹੁੰਚੇ ਹੋ, ਪਹਿਲਾਂ ਤੇ ਜਾਣਕਾਰੀ ਦਿਓ।
ਮੈਂ ਊਦ ਲੈਣ ਆਇਆ ਸੀ। ਊਦ ਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਲੈਣ ਆਇਆ ਸੀ। ਇਹ ਐਕਚੁਅਲੀ ਬਖੂਰ ਕਹਿੰਦੇ ਆ ਇਹਨੂੰ, ਬਖੂਰ ਹੈ ਇਹ। ਇਹਦੇ ਵਿੱਚ ਅਪਲਾਈ ਕਰਕੇ ਨਾ ਇਹ ਸਾਰਾ ਦਿਨ ਫਰੈਗਨੈਂਸ ਰਹਿੰਦੀ ਹੈ ਇਹਨਾਂ ਦੀ, ਚਾਹੇ ਤੁਸੀਂ ਆਪਣੇ ਆਫਿਸ 'ਚ ਰੱਖ ਲਓ, ਚਾਹੇ ਤੁਸੀਂ ਡਰਾਇੰਗ ਰੂਮ 'ਚ ਰੱਖ ਲਓ, ਚਾਹੇ ਆਪਣੇ ਬੈਡਰੂਮ 'ਚ ਰੱਖ ਲਓ। ਇਹ ਇੱਕ ਡਿਫਰੈਂਟ ਕੰਸੈਪਟ ਹੈ। ਇੱਕ ਆਪਾਂ ਪਰਫਿਊਮ ਯੂਜ਼ ਕਰਦੇ ਹਾਂ, ਰੂਮ ਫਰੈਸ਼ਨਰ ਯੂਜ਼ ਕਰਦੇ ਹਾਂ, ਉਹ ਫੋਰ ਦਾ ਟਾਈਮ ਬੀਇੰਗ ਹੁੰਦਾ ਦੋ ਚਾਰ ਪੰਜ ਮਿੰਟ, ਬਟ ਇਹ ਹੋਲ ਡੇ ਰਹੂਗੀ। ਇਹਦਾ ਇਹ ਪ੍ਰੋਸੈਸ ਹੈ, ਇਹ ਨਿਆ ਕੰਸੈਪਟ ਆਇਆ, ਇਹ ਮੇਰਾ ਖਿਆਲ ਉਰੇ ਕਿਸੇ ਕੋਲ ਹੈ ਵੀ ਨਹੀਂ, Kurali 'ਚ ਨਹੀਂ ਹੈ ਇਹ।
ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਲੈ ਕੇ ਜਾ ਚੁੱਕੇ ਹੋ ਇੱਥੇ ਤੋਂ ਤੇ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ?
ਮੈਂ ਇਸ ਤੋਂ ਇਲਾਵਾ ਇਤਰ ਲੈ ਕੇ ਜਾ ਚੁੱਕਿਆ, ਊਦ ਲੈ ਕੇ ਜਾ ਰਿਹਾ। ਐਕਸਪੀਰੀਅੰਸ ਮੇਰਾ ਬਿਲਕੁਲ ਹੀ ਡਿਫਰੈਂਟ ਰਿਹਾ, ਕਿਉਂਕਿ ਮੈਂ ਪਰਫਿਊਮ ਲਗਾਉਣਾ ਹੀ ਛੱਡਤਾ। ਹੁਣ ਜ਼ਿਆਦਾਤਰ ਯੂਜ਼ ਕਰਦੇ ਹਾਂ ਆਪਾਂ ਊਦ ਜਾਂ ਇਤਰ ਹੀ ਯੂਜ਼ ਕਰੀਦਾ। ਇੱਕ ਤਾਂ ਇਹ ਕੈਮੀਕਲ ਫਰੀ ਹੈ, ਇੱਕ ਲੌਂਗ ਲਾਸਟਿਕ ਹੈ, ਕੋਈ ਸਾਈਡ ਇਫੈਕਟ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਇਹਦੇ 'ਚ ਇੱਕ 'ਚ ਆਪਾਂ ਨੂੰ ਇੰਕਲੂਡ ਹੈ ਸਾਰੀਆਂ ਇਹ।
ਭਾਜੀ, ਆਪਣੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਇੰਨੀ ਪਿਆਰੀ ਦੁਕਾਨ ਹੈ ਜਿੱਥੇ ਕਿ ਬ੍ਰਾਂਡਡ ਜੋ ਕਿ ਬੋਲੀਵੁੱਡ ਦੇ ਐਕਟਰ ਹੈ, ਖਿਡਾਰੀ ਹੈ, ਉਹ ਇੱਥੇ ਸਮਾਨ ਲੈ ਕੇ ਜਾਂਦੇ ਆ, ਮਤਲਬ ਉਹ ਪਰਫਿਊਮ ਲਗਾਉਂਦੇ ਆ, ਉਹ ਆਪਣੇ ਛੋਟੇ ਜਿਹੇ ਸ਼ਹਿਰ 'ਚ ਮਿਲ ਰਹੇ ਆ, ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਮੈਂ ਕਹਿਣਾ ਚਾਹੂੰਗਾ ਇੱਕ ਵਾਰ ਆਉਣ, ਆ ਕੇ ਇੱਥੇ ਇੱਕ ਵਾਰ ਟਰਾਈ ਕਰਨ, ਕਿਉਂਕਿ ਇਹ ਬਿਲਕੁਲ ਹੀ ਡਿਫਰੈਂਟ ਕੰਸੈਪਟ ਹੈ।
ਇਹਦੇ ਇਹ ਤੁਸੀਂ ਇਹਨੂੰ ਅਪਲਾਈ ਕਰਕੇ ਦੇਖੋ, ਤੁਹਾਨੂੰ ਆਪ ਹੀ ਮਤਲਬ ਕਿਸੇ ਨੂੰ ਕਿਸੇ ਨੂੰ ਐਕਸਪਲੇਨ ਕਰਨ ਦੀ ਵੀ ਲੋੜ ਨਹੀਂ ਪੈਣੀ। ਤੁਸੀਂ ਆਪ ਹੀ ਮਤਲਬ ਇੱਕ ਇੱਕ ਵਾਰ ਮਤਲਬ ਯੂਜ਼ ਕਰੋਗੇ ਤਾਂ ਤੁਹਾਨੂੰ ਫੀਲ ਹੋਊਗਾ ਮੈਂ ਕੁਛ ਲਗਾਇਆ। ਤੁਹਾਨੂੰ ਤਾਂ ਹੋਊਗਾ ਹੋਊਗਾ, ਦੂਸਰੇ ਨੂੰ ਵੀ ਫੀਲ ਹੋਊਗਾ।
ਮਤਲਬ ਇਹ ਕਿ ਮਤਲਬ ਇਹ ਕਿਹਾ ਜਾ ਸਕਦਾ ਵੀ ਕੋਈ ਬ੍ਰਾਂਡਡ ਚੀਜ਼ ਕਿਸੇ ਨੇ ਪਾਈ ਹੁੰਦੀ ਹੈ ਤੇ ਖੁਦ ਲੱਗਦਾ ਵੀ ਹਾਂ, ਮੈਂ ਕੁਝ ਪਾਇਆ ਹੋਇਆ।
ਬਿਲਕੁਲ, ਇਹ ਜਿਹੜਾ ਸੋਨਾ ਉਹਨੇ ਸੋਨਾ ਹੀ ਰਹਿਣਾ ਜੀ।
ਤੇ ਹੋਰ ਵੀ ਕਸਟਮਰ ਜਿਹੜੇ ਆ ਦੁਕਾਨ ਦੇ ਵਿੱਚ ਦੂਰ ਦੂਰ ਤੋਂ, ਮੁੱਲਾਂਪੁਰ ਦੇ ਕਰੀਬ ਤੋਂ ਵੀ ਇੱਥੇ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕੀ ਲੈਣ ਆਏ ਹੋਏ ਨੇ ਤੇ ਦੁਕਾਨ ਦੇ ਦੁਕਾਨਦਾਰ ਦੇ ਨਾਲ ਵੀ ਇੱਕ ਵਾਰ ਫੇਰ ਤੋਂ ਅ, ਗੱਲਬਾਤ ਕਰਦੇ ਹਾਂ। ਫਿਲਹਾਲ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਦੁਕਾਨਦਾਰ ਨਾਲ ਫੇਰ ਤੋਂ ਇੱਕ ਵਾਰ ਗੱਲ ਕਰਦੇ ਹਾਂ। ਅ, ਇਸ ਤੋਂ ਇਲਾਵਾ ਜੇਕਰ ਕਿਸੇ ਦਾ ਕੋਈ ਬਰਥਡੇ ਹੁੰਦਾ ਹੈ ਤਾਂ ਕਿਸੇ ਦੀ ਐਨੀਵਰਸਰੀ ਹੁੰਦੀ ਹੈ ਤਾਂ ਤੁਸੀਂ ਇੱਥੋਂ ਜਿਹੜੇ ਹੈ ਉਹ ਗਿਫਟ ਵੀ ਲੈ ਕੇ ਜਾ ਸਕਦੇ ਆ ਤੇ ਪੈਕਿੰਗ ਵੀ ਬੜੇ ਹੀ ਸੋਹਣੇ ਸੋਹਣੇ ਤਰੀਕੇ ਦੀ ਹੈ। ਭਾਜੀ, ਤੁਸੀਂ ਦੱਸੋਗੇ ਕਿਸ ਤਰ੍ਹਾਂ ਦੀ ਪੈਕਿੰਗ ਹੈ? ਜੇ ਕਿਸੇ ਨੇ ਬਰਥਡੇ ਹੋਵੇ ਤਾਂ ਕੀ ਦੇ ਸਕਦੇ ਹੋ ਉਹਨਾਂ ਨੂੰ ਇਹ?
ਹਾਂਜੀ ਹਾਂਜੀ ਬਿਲਕੁਲ। ਜਿੱਦਾਂ ਹੁਣ ਕਿਸੇ ਨੇ ਗਿਫਟ ਕਰਨਾ ਐਨੀਵਰਸਰੀ ਲਈ, ਸਭ ਤੋਂ ਬੈਸਟ ਬੋਟਲ ਹੈ। ਇਹਨੂੰ ਆਪਾਂ ਕੈਰੀ ਬੈਗ ਦੇ ਵਿੱਚ ਇੱਦਾਂ ਪੂਰਾ ਪਾ ਕੇ, ਵਿਦ ਬਾਕਸ ਵੀ ਆਉਂਦੇ ਨੇ ਇਹਨਾਂ ਦੇ, ਡਿਪੈਂਡ ਕਰਦਾ ਕਸਟਮਰ ਦੇ ਉੱਪਰ। ਇਹ ਬੋਟਲ ਹੋ ਗਈ, ਇਸ ਤੋਂ ਇਲਾਵਾ ਇਹ ਬੋਟਲਸ ਹੋ ਗਈ, ਬੜੀ ਪਿਆਰੀ ਬੋਟਲ ਹੈ ਇਹ। ਕ੍ਰਿਸਟਲ ਦੀ ਬੋਟਲ ਹੋ ਗਈ ਇਹ ਬੋਟਲ।
ਭਾਜੀ, ਇਹ ਤਾਂ ਇਹ ਤਾਂ ਬੋਤਲਾਂ ਹੀ ਬੜੀਆਂ ਸੋਹਣੀਆਂ ਸੋਹਣੀਆਂ, ਇਹੋ ਜਿਹੀਆਂ ਬੋਤਲਾਂ ਹੁੰਦੀਆਂ ਵੀ ਹੈ, ਇਹ ਤਾਂ ਪਹਿਲੀ ਵਾਰ ਦੇਖੀ ਹੈ ਵੀ ਇੰਨੀ ਸੋਹਣੀਆਂ ਬੋਤਲਾਂ।
ਨਹੀਂ ਨਹੀਂ ਹੁੰਦੀਆਂ ਜੀ, ਇਹ ਤੋਂ ਉੱਪਰ ਵੀ ਕੁਆਲਿਟੀ ਪਈ ਹੈ। ਇਹ ਬੋਟਲਸ ਹੋ ਗਈਆਂ ਸਿੰਪਲ, ਕਿਸੇ ਨੇ ਦੇਣਾ। ਰੀਸੈਂਟ ਹਲੇ ਹੀ ਅਨਮੋਲ ਗਗਨ ਮਾਨ, ਆਪਣੇ ਹਲਕੇ ਦੇ ਐਮ ਐਲ ਏ, ਉਹਨਾਂ ਨੂੰ ਗਿਫਟ ਦਿੱਤਾ ਇੱਕ ਬੰਦੇ ਨੇ, ਉਹ ਆਪਣਾ ਊਦ ਅਕਬਰ ਇੱਥੋਂ ਹੀ ਲੈ ਕੇ ਗਏ ਸੀ, ਉਹ ਗਿਫਟ ਕੀਤਾ, ਉਹਨਾਂ ਨੂੰ ਬੜਾ ਪਸੰਦ ਆਇਆ। ਉਹਨਾਂ ਨੇ ਸ਼ੇਅਰ ਵੀ ਕੀਤਾ, ਸਗੋਂ ਹੀ ਸਾਂਝੀ ਵੀ ਕੀਤੀ ਪੋਸਟ।
ਤੇ ਭਾਜੀ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਲ ਗਿਫਟ ਆਈਟਮ ਵੀ ਕਾਫੀ ਵੈਰਾਈਟੀ ਹੈਗੀ ਹੈ ਅਤੇ ਜੇਕਰ ਅ, ਕੋਈ ਕਿਸੇ ਦਾ ਬਰਥਡੇ ਹੁੰਦਾ ਹੈ ਤਾਂ ਉਸ ਬਰਥਡੇ ਤੇ ਵੀ ਇਹ ਜਿਹੜੇ ਇਤਰ ਹੈ ਗਿਫਟ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਭਾਜੀ, ਇਹ ਛੋਟੀ ਛੋਟੀ ਪੈਕਿੰਗ ਆ।
ਕਾਰ ਹੈਂਗਿੰਗ ਹੈ ਜੀ, ਜਿਵੇਂ ਕਾਰ ਦੇ ਵਿੱਚ ਕਈ ਨੂੰ ਹੁੰਦਾ ਨਾ ਇੱਕ ਅਰੋਮਾ ਕ੍ਰੀਏਟ ਹੋਵੇ, ਵਧੀਆ ਅਰੋਮਾ ਹੋ, ਤੇ ਇਹਨੂੰ ਆਪਾਂ ਕਾਰ ਦੇ ਵਿੱਚ ਤਾਂ ਹੈਂਗ ਕਰ ਸਕਦੇ ਹਾਂ। ਤੁਸੀਂ ਕੋਈ ਵੀ ਫਰੈਗਰੈਂਸ ਇਹ 'ਚ ਪਾ ਸਕਦੇ ਹੋ। ਇਹ ਬੋਟਲ ਦੇ ਡਿਜ਼ਾਈਨ ਅਲੱਗ-ਅਲੱਗ ਹੈਗੇ ਨੇ, ਇਹ ਉਹ ਚੀਜ਼ਾਂ ਨੇ ਜੀ।
ਅ, ਜ਼ਰੂਰ ਹੀ ਜੇਕਰ ਤੁਸੀਂ ਵੀਹ ਲੱਖ ਦੀ ਗੱਡੀ ਵੀ ਤੁਹਾਡੇ ਕੋਲ ਹੈ ਜਾਂ ਕਿੰਨੀ ਕੁਝ ਵੀ ਕੀਮਤ ਦੀ ਗੱਡੀ ਤੁਹਾਡੇ ਕੋਲ ਹੈ, ਜੇਕਰ ਉਸ ਨੂੰ ਲਗਜ਼ਰੀ ਬਣਾਉਣਾ ਤਾਂ ਇਹਨਾਂ ਇਤਰਾਂ ਦਾ ਪ੍ਰਯੋਗ ਕੀਤਾ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਕਹਿੰਦੇ ਨੇ ਕਿ ਜੇਕਰ ਬੰਦੇ ਦਾ ਆਲਾ ਦੁਆਲਾ ਸੋਹਣਾ ਹੁੰਦਾ ਹੈ ਤੇ ਬੰਦਾ ਖੁਦ ਵੀ ਸੋਹਣਾ ਬਣ ਜਾਂਦਾ ਹੈ। ਤੇ ਇਸ ਕਰਕੇ ਜੇਕਰ ਕਿਸੇ ਦੇ ਵਿੱਚੋਂ ਸਰੀਰ ਚੋਂ ਖੁਸ਼ਬੂ ਜ਼ਿਆਦਾ ਵਧੀਆ ਆਉਂਦੀ ਹੈ ਤਾਂ ਲੋਕ ਵੀ ਉਹਨੂੰ ਜ਼ਿਆਦਾ ਪਸੰਦ ਕਰਦੇ ਨੇ। ਤੇ ਜ਼ਰੂਰ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਦੁਕਾਨ ਤੇ ਇੱਕ ਵਾਰ ਜ਼ਰੂਰ ਆਇਆ ਜਾਵੇ ਤੇ ਇੱਥੇ ਬੜੇ ਹੀ ਬ੍ਰਾਂਡਡ ਜਿਹੜੇ ਇਤਰ ਹੈ ਉਹ ਮਿਲਦੇ ਨੇ ਤੇ ਰੇਟ ਵੀ ਕਾਫੀ ਵਾਜਬ ਹੈ। ਜ਼ਰੂਰ ਇਸ ਦੁਕਾਨ ਤੇ ਤੁਸੀਂ ਇੱਕ ਵਾਰ ਜ਼ਰੂਰ ਪੁੱਜਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਤੁਹਾਡਾ ਆਪਣਾ Arun Kurali। ਤੁਸੀਂ ਮੇਰੀਆਂ ਖਬਰਾਂ ਅਕਸਰ ਪਸੰਦ ਕਰਦੇ ਹੋ। ਮੇਰੇ ਚੈਨਲ ਦਾ ਨਾਮ ਹੈ Arun Kurali journalist ਅਤੇ ਮੇਰਾ YouTube channel ਦਾ ਨਾਮ ਹੈ ਪੰਜਾਬ ਖਬਰਨਾਮਾ, ਜਿਸ ਤੇ ਕਿ ਇਲਾਕੇ ਦੀਆਂ ਹਰ ਇੱਕ ਛੋਟੀ ਅਤੇ ਵੱਡੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਖਬਰਾਂ ਪਸੰਦ ਆਉਂਦੀਆਂ ਤਾਂ ਜ਼ਰੂਰ ਤੁਸੀਂ ਸਾਡੇ ਪੇਜ ਨੂੰ ਲਾਈਕ ਕਰੋ ਤਾਂ ਕਿ ਤੁਹਾਡੇ ਕੋਲ ਹਰ ਇੱਕ ਇਲਾਕੇ ਦੀ ਛੋਟੀ ਅਤੇ ਵੱਡੀ ਖਬਰ ਪਹੁੰਚ ਸਕੇ।